ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ ਬਾਈ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਲੱਖਾ ਜੀ, ਪਿੰਡ ਮੌੜ ਨਾਭਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਪਿੰਡ ਸਹਿਣਾ ਰਹਿ ਜਾਂਦਾ ਜੀ, ਇੱਧਰ ਢਿਲਵਾਂ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
75893 66537।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਣ ਆ ਡਾਕਟਰ ਸਾਹਿਬ ਜੀ।
ਪਹਿਲਾ ਸੂਆ।
ਪਲੂਣ ਵੱਛੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਜੀ 15 ਤੋਂ 20 ਦਿਨ ਜੀ।
ਠੀਕ ਆ ਬਾਈ। ਬੱਚਾ ਕੀ ਹੈ ਮਗਰ?
ਬੱਚਾ ਮਗਰ ਵੱਛਾ ਜੀ।
ਕਿਹੜਾ ਬੱਚਾ ਇਹਦਾ ਬਾਈ?
ਆ ਛੋਟਾ ਬੱਚਾ ਜੀ।
ਠੀਕ ਆ। ਆ ਕਾਲੇ ਰੰਗ ਦਾ?
ਹਾਂਜੀ।
ਬੱਚਾ ਮਗਰ ਵੱਛਾ ਬਈ ਆ ਕਾਲੇ ਰੰਗ ਦਾ ਖੜਾ। ਠੀਕ ਆ। ਤੇ ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਜੀ 16 ਲੀਟਰ ਤਿਆਰ ਆ ਜੀ, 15 ਮੰਨ ਕੇ ਲਵੇ ਜੀ ਬੰਦਾ।
ਠੀਕ ਆ, ਨੈਟ ਤਿਆਰ ਆ?
ਹਾਂ, ਨੈਟ ਤਿਆਰ ਆ ਜੀ।
ਭਾਵੇਂ ਦੋ ਡੰਗ ਚੋ ਲੇ।
ਦੋ ਡੰਗ ਚੋ, ਠੰਡੀ ਸੀਲ ਬਥੇਰੀ ਹੈ ਜੀ।
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਤੇ ਬਾਕੀ ਜਰਸੀਆਂ ਕ੍ਰਾਸ ਚ ਪੈਂਦੀ ਹੈ ਜੀ ਡਾਕਟਰ, ਕਾਫੀ
ਜਰਸੀ ਕ੍ਰਾਸ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਕਾਫੀ ਕਲਰ ਆ ਜੀ।
ਤੋਰ ਦੇ ਮਾੜੀ ਜੀ ਬਾਈ। ਬਾਕੀ ਦੰਦਾਂ ਜਾਣਾ ਬੈੜ?
ਬਾਕੀ ਦੰਦਾਂ ਚੌਗੀ ਹੈ ਜੀ।
ਦੰਦਾਂ 'ਚ ਚੌਗੀ ਆ, ਠੀਕ ਆ।
ਹਾਂਜੀ,
ਜਾਤ ਬਰੀਡ ਫੁੱਲ ਆ, ਕੱਦ ਵਿੱਡ ਚੰਗਾ, ਥਣ ਬੜਾ ਕਮਾਲ ਦਾ, ਬੱਚਾ ਮਗਰ ਬੱਚਾ, ਫੇਸ ਬੜਾ ਪਿਆਰਾ।
ਬਾਕੀ ਆਪਾਂ ਦਿਖਾ ਵੀ ਦਿੰਦੇ ਡਾਕਟਰ, ਕਈ ਵਾਰ ਆ ਜਾਂਦਾ ਵੀ ਤੇਰੀ।
ਠੀਕ ਆ, ਠੀਕ ਆ। ਦੰਦਾਂ 'ਚ ਵੈੜ ਆ ਬਈ ਲੈ। ਠੀਕ ਆ, ਓਕੇ ਆ। ਤੋਰ ਦੇ ਮਾੜੀ ਜੀ। ਚੰਗੀ ਆ ਵੈਸੇ, ਬਰੀਕੀ ਬਰੂਕੀ 'ਚ ਬਹੁਤ ਆ ਵੈੜ, ਦੁੱਧ ਵੀ ਚੰਗਾ ਦੱਸਿਆ ਗਾ, ਤੋਰਾ ਤਾਰਾ ਵੀ ਚੰਗਾ ਬਈ। ਗਰਮੀਆਂ ਦਾ ਤੋਹਫਾ, ਗਰਮੀਆਂ 'ਚ ਫੁੱਲ ਕਾਮਯਾਬ ਰਹਿਣਾ ਨੇ, ਬਿਲਕੁਲ ਗਰਮੀ ਨਹੀਂ ਮੰਨਣੀ, ਫੈਂਟ ਫੂੰਡ ਪੂਰੀ ਚੰਗੀ ਆਉਣੀ ਆ। ਮੁੱਲ ਕੀ ਰੱਖਿਆ ਫਿਰ ਇਹਦਾ?
ਮੁੱਲ ਡਾਕਟਰ ਦਾ 65,000 ਹੈ ਜੀ।
ਮਾਨਤਾਨ ਹੋ ਜੂ?
ਮਾਨਤਾਨ ਬਸ ਮਾੜਾ ਮੋਟਾ ਹੀ ਹੋਊ ਜੀ।
ਠੀਕ ਆ, 65,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਅਡਰ ਚੰਗਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੂਈ ਓਕੇ ਆ।
ਜਮਾ ਓਕੇ ਜੀ, ਕੋਈ ਭੂਰ ਛਰਲਾ ਨਹੀਂ। ਆਪਾਂ ਨੂੰ ਕਿਰਾਇਆ ਵੀ ਦੇ ਦਾਂਗੇ ਨਾਲ ਜੇ ਕੋਈ ਭੂਰ ਛਰਲਾ ਹੋਵੇ।
ਬਹੁਤ ਠੀਕ ਆ।
ਹਾਂਜੀ।
ਅੱਗੇ ਵੀਰੇ 2 ਨੰਬਰ, ਕੀ ਡਿਟੇਲ ਆ ਜੀ?
ਇਹ ਤੋਕੜ ਆ ਜੀ।
ਤੋਕੜ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਿਆ ਹੋਣਾ ਡਾਕਟਰ, ਐਵੇਂ ਆਪਾਂ ਗੱਪ ਮਾਰੀਏ, ਹੋ ਗਏ ਹੋਣਗੇ 3 ਮਹੀਨੇ ਘੱਟੋ ਘੱਟ।
ਕਿਹੜਾ ਸੂਆ ਸੂਈ ਵੀ?
ਪਲੂਣ ਹੀ ਹੈ ਜੀ ਇਹ ਵੀ।
ਪਲੂਣ ਹੀ ਸੂਈ ਵੀ ਆ।
ਹਾਂਜੀ, ਦੁੱਧ 10 ਲੀਟਰ ਤਿਆਰ ਆ ਡਾਕਟਰ, ਨੈਟ ਤਿਆਰ ਆ ਜੀ।
ਦੁੱਧ ਕਿੰਨਾ ਹੁਣ? ਨੈਟ ਤਿਆਰ। ਠੀਕ ਹੈ। ਬੱਚਾ ਇਹਦਾ?
ਨਹੀਂ, ਬੱਚਾ ਹੈ ਨਹੀਂ ਜੀ ਇਹਦਾ।
ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਪੂਰੀ ਆ।
ਥਣ ਬਹੁਤ ਚੰਗਾ ਜੀ, ਬਾਕੀ ਠੰਡੀ ਸੀਲ ਬਹੁਤ ਆ ਜੀ, ਕੋਈ ਐ ਨਹੀਂ। ਤੇ ਬਾਕੀ ਆਪਾਂ ਪਹਿਲਾਂ ਦੱਸ ਨਾਲ ਇਹਨੂੰ ਇੱਕ ਥਣ 'ਚ ਮੂਹਰਲੇ ਧਾਰਾਂ ਘੱਟ ਆ ਜੀ ਥੋੜ੍ਹੀਆਂ ਜਿਹੀਆਂ।
ਠੀਕ ਆ, ਥੋੜੀ ਘੱਟ ਆਉ।
ਹਾਂਜੀ, ਥੋੜ੍ਹੀਆਂ ਘੱਟ ਆ ਜੀ, ਮੁੜ ਕੇ ਵਾਲਾ ਇੱਥੇ ਆ ਕੇ ਕਹੇ ਵੀ ਥਣ ਘੱਟ ਆ ਥੋੜ੍ਹਾ ਜਿਹਾ, ਉਹ ਫਿਰ ਸਵਾਦ ਵਾਲੀ ਗੱਲ ਨਹੀਂ ਜੀ।
ਹੂੰ ਹੂੰ ਸਹੀ ਗੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਗੁਲਾਬੀ ਥਣ, ਕੱਲਾ ਕੱਲਾ ਥਣ ਬਾਈ, ਇੱਕ ਥਣ ਚੋਂ ਧਾਰਾਂ ਘੱਟ ਨੇ ਤੇ ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਦੁੱਧ ਵੀ ਚੰਗਾ, ਫੇਸ ਚੰਗਾ, ਫੈਟ ਬਹੁਤ ਚੰਗੀ ਹੁੰਦੀ ਉਹ।
ਫੈਂਟ ਬਹੁਤ ਚੰਗੀ ਹੁੰਦੀ ਜੀ, ਬਾਕੀ ਗਰਮੀ ਦਾ ਤੋਹਫਾ ਜੀ।
ਹਾਂ, ਗਰਮੀ ਜਮੀ ਨਹੀਂ ਮੰਨਦੀ, ਘੱਟ ਮੰਨਦੀ ਉਹ। ਤੋਰਾ ਤਾਰਾ ਚੰਗਾ ਬੈਠਦਾ। ਮੁੱਲ ਭਰਾ ਦਾ?
ਮੁੱਲ ਇਹਦਾ 29,000 ਆ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਜੀ।
29,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜੂ। ਫੇਸ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ, ਥਣ ਵਗੈਰਾ ਬਹੁਤ ਚੰਗਾ। ਤੇ ਬਾਕੀ ਜਿਹੜਾ ਸ਼ਾਮ ਤੱਕ ਅਡਰ ਦੀ ਕੁਆਲਿਟੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਆ।
ਬਾਕੀ ਟਾਈਮ ਦੱਸ ਦਿਓ ਜੀ ਮਾੜਾ ਜਿਹਾ।
ਹਾਂ, ਟਾਈਮ ਦੱਸ ਦੇ ਬਾਈ, ਬੋਲ ਦੇ ਮਾੜਾ ਟਾਈਮ। ਹੈਗਾ ਫੋਨ ਜੀ?
ਟਾਈਮ ਲਓ,
ਦੱਸਿਓ ਮਾੜਾ ਟਾਈਮ।
ਟਾਈਮ 12 ਵੱਜ ਗਏ ਜੀ।
ਸਹੀ 12 ਵੱਜ ਗਏ ਬਾਈ, 12 ਵਜੇ ਦਾ ਟਾਈਮ ਉਸ ਹਿਸਾਬ ਨਾਲ ਜੱਜਮੈਂਟ ਕਰੋ।
ਬਾਕੀ ਠੰਡੀ ਸੀਲ ਬਹੁਤ ਹੈ ਜੀ ਡਾਕਟਰ, ਕੋਈ ਐ ਨਹੀਂ ਕੋਈ ਚੱਕਰ ਵੱਛੀ।
ਠੀਕ ਆ, ਓਕੇ।
ਹਾਂ
ਅੱਗੇ ਭਰਾ 3 ਨੰਬਰ, ਸੂਈ ਵੀ ਆ ਵੀ?
ਹਾਂ, ਇਹ ਵੀ ਸੂਈ ਵੀ ਹੈ ਜੀ।
ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜਾ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ 25 ਕੁ ਦਿਨ ਹੋ ਗਏ ਹੁਣ ਡਾਕਟਰ ਸਾਹਿਬ।
ਠੀਕ ਆ।
ਹਾਂਜੀ।
ਤੇ ਬੱਚਾ ਕੀ ਆ ਮਗਰ?
ਬੱਚਾ ਇਹਦੇ ਮਗਰ ਵੱਛੀ ਹੈ ਜੀ।
ਦਿਖਾ ਦਿਆਂਗੇ, ਉਧਰ ਹੀ ਲੈ ਚੱਲ ਇਹਨੂੰ ਤੋਰ ਕੇ ਨਾ ਬੱਚਾ ਦਿਖਾ ਦਿਆਂਗੇ।
ਹਾਂਜੀ ਹਾਂਜੀ, ਬੱਚੀ ਕੋਲ ਜਾਂਦਾ
ਅਡਰ ਬਈ ਬਹੁਤ ਕਮਾਲ ਦਾ ਹਨਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਫੇਸ।
ਪਰ ਬੱਚੀ ਆਪਾਂ ਥੱਲੇ ਥੁੱਲੇ ਕਿਤੇ ਨਹੀਂ ਛੱਡੀ ਜੀ ਡਾਕਟਰ।
ਓਕੇ,
ਹਾਂ, ਵੱਛੀ ਬੱਠਲ ਜੀ ਗਿੱਜੀ ਵੀ ਆ।
ਠੀਕ ਆ ਬਾਈ।
ਤੇ ਦੁੱਧ ਦੇ ਥੱਲੇ ਡਾਕਟਰ 19 ਲੀਟਰ ਤਿਆਰ ਆ, 18 ਮੰਨ ਕੇ ਲੈ ਕੇ ਜਾਵੇ ਵਾਲਾ ਜੀ।
ਕਿੰਨਾ ਦੁੱਧ ਰੈਡੀ ਆ ਹੁਣ? 19 ਲੀਟਰ ਦੁੱਧ ਜਿਹੜਾ ਕੰਡੇ ਵਾਲਾ ਤਿਆਰ ਆ, 18 ਲੀਟਰ ਮੰਨ ਕੇ ਆਇਓ ਬਾਈ, ਕੋਈ ਚੱਕਰ ਨਹੀਂ, ਚਾਹੇ ਦੋ ਟਾਈਮ ਚਵਾਈ ਕਰ ਲਿਓ।
ਆਹ ਬੱਚੀ ਹੈ ਜੀ ਇਹਦੀ।
ਬੱਚਾ ਮਗਰ ਵੱਛੀ, ਵੱਛੀ ਬੜੀ ਚੰਗੀ ਹੈ ਨਾ, ਵੱਛੀ ਵੀ ਪਲੀ ਹੋਈ ਪਈ ਆ ਬਸ।
ਬੱਚੀ ਬਹੁਤ ਚੰਗੀ ਡਾਕਟਰ, ਪਲੀ ਵੀ ਆ ਪੂਰੀ ਜੀ।
ਚੰਗਾ ਦੁੱਧ ਦਾ ਤਾਂ ਛੱਡ ਦੇ ਹੁਣ।
ਬਾਕੀ ਜਦੋਂ ਆਪਾਂ ਥੱਲੇ ਛੱਡੀਆਂ ਡਾਕਟਰ, ਉਹਦਾ ਝਾਕ ਹੋਰ ਕਰਦਾ ਜੀ ਬਛਰੂ।
ਠੀਕ ਆ,
ਇਹ ਹੁਣ ਮੌਣਾ ਬੱਠਲ ਜੀ ਪੈਂਦੀ ਆ, ਬਸ ਮੌਣਾ ਬੈਠੀ ਰਹਿੰਦੀ ਆ।
ਠੀਕ ਆ ਬਾਈ, ਠੀਕ ਆ। ਅਡਰ ਬਾਈ ਬੜਾ ਕਮਾਲ ਦਾ, ਸ਼ਾਮ ਨੂੰ ਦੇਖਿਓ ਅਡਰ ਕਰਮ ਵਾਲੀ ਨੇ ਹੋਰ ਵਧੀਆ ਬਣਾ ਲੈਣਾ।
ਹਾਂ, ਬਾਕੀ ਚੋਣ ਚਵਾ ਬਹੁਤ ਚੰਗਾ ਜੀ, ਮੁੱਠੀ ਵਾਲਾ ਥਣ।
ਠੀਕ ਆ।
ਬਾਕੀ ਗਰਮੀਆਂ ਦਾ ਤੋਹਫਾ, ਪੱਖਾ ਵੀ ਦਿਖਾ ਦਿਓ, ਪੱਖਾ ਵੀ ਖੜਾ ਆਪਣਾ।
ਪੱਖਾ ਵੀ ਬਾਈ ਕਹਿੰਦਾ ਮੈਂ ਬੰਦ ਹੀ ਕਰੀ ਬੈਠਾ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਬਾਈ ਇਹਦਾ
ਮੁੱਲ ਇਹਦਾ 58,000 ਹੈ ਜੀ।
58,000 ਰੁਪਏ, ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੀ ਮਾੜਾ ਮੋਟਾ
58,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਵੱਡਾ ਕੱਦ ਆ, ਜਾਤ ਬਰੀਡ ਫੁੱਲ ਆ, ਥਣ ਬੜਾ ਚੰਗਾ, ਅਡਰ ਚੰਗਾ ਬਾਈ। ਤੇ ਸ਼ਾਮ ਨੂੰ ਦੇਖਿਓ ਅਡਰ, ਬਾਈ ਕਹਿੰਦਾ ਫਸ ਕੇ ਖੜਦੀ ਆ।
ਜਮਾਂ ਜੀ।
ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਨਗ ਭਰਾ ਕੋਲੇ ਸੀਗੇ ਤਿੰਨ ਬਾਈ, ਤਿੰਨੇ ਹੀ ਦਿਖਾਤੇ। ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।